ਬੜਾ ਝੱਜ ਨਾਲ ਮਾਰ ਲਿਆ ਕਰ, ਕਿਹੜਾ ਵੇਲਾ ਹੋ ਗਿਆ, ਉੱਥੇ ਨਾ ਉਹਦੇ ਮਾਰੀ ਜਾਂਦੀ ਆ।
ਮਾਰੀ ਤੇ ਇੰਨੀ ਮੰਮੀ ਝਾੜੂ ਮੈਂ। ਹੁਣ ਝਾੜੂ ਹੀ ਨਵਾਂ ਲਿਆਉਣ ਵਾਲਾ ਮੈਂ।
ਨਹੀਂ ਮੈਂ ਲੈ ਦੇਖ ਲਾ, ਮੈਨੂੰ ਸਿਖਾਉਂਦੀ ਆ। ਪਹਿਲਾਂ ਉਹ ਤੜਕੇ ਦਾ ਨਿਕਲਿਆ, ਹਜੇ ਤੱਕ ਨਹੀਂ ਆਇਆ, ਮੋਟਰਸਾਈਕਲ ਲੈ ਕੇ ਜਾਉ ਗਿਆ ਗਾ।
ਮੰਮੀ, ਡੈਡੀ ਨੇ ਤਾਂ ਆਪਦੇ ਕੰਮ ਕਰਨੀ ਆ, ਤੁਸੀਂ ਡੈਡੀ ਦੇ ਕੰਮ।
ਦੇਖ ਲਾ ਕਿਵੇਂ ਜ਼ਬਾਨ
ਮੈਂ ਤਾਂ ਸਿਰਫ ਕਿਹਾ ਹੀ ਆ ਤੁਹਾਨੂੰ।
ਜ਼ਬਾਨ ਲਾਉਣੀ ਮੇਰੇ ਨਾਲ।
ਮੈਂ ਤਾਂ ਕਿਹਾ ਹੀ ਆ।
ਉਹੀ ਮਾਰੂ।
ਹੁਣ ਮੇਰੇ ਮਾਰਨ ਬਹਿ ਜਾਂਦੇ ਆ।
ਬੋਲੇ ਨੀ ਗਾਲ ਫੜ ਕੇ ਨਾ ਤੂੰ ਗਾਲ ਘੁੱਟ ਲੈ ਆਏ ਨਹੀਂ।
ਮੈਂ ਤਾਂ ਕੁਝ ਕਿਹਾ ਹੀ ਨਹੀਂ ਹੈਗਾ, ਪਤਾ ਨਹੀਂ ਕਿਉਂ।
ਕਿਹਾ ਨੀ ਚਾਚੀ ਨੂੰ ਕੀ ਕਿਹਾ ਸੀ ਤੂੰ? ਹੈਂ, ਕੀ ਕਹਿੰਦੇ ਚਾਚੀ ਨੂੰ?
ਮੈਂ ਕੀ ਕਹਿਣਾ?
ਉਹ ਕਹਿੰਦੀ ਕੁੜੀ ਨੂੰ ਘੂਰ ਦੇਣਾ, ਤੂੰ ਕਿਹਾ ਉਹਨੂੰ ਕੁਛ?
ਮੈਂ ਤਾਂ ਕੁਝ ਕਹਿ ਨਹੀਂ, ਉੱਤੇ ਆਪਾਂ ਮੰਜੇ ਤੇ ਚਾਹ ਪੀ ਜਾਂਦੇ ਸੀ, ਉਹਨਾਂ ਤੋਂ ਵੀ ਮੈਨੂੰ ਚਾਹ ਨਹੀਂ ਪੀਣ ਦਿੰਦੇ ਸੀ, ਤਾਂ ਉੱਤੇ ਉਹਨਾਂ ਨੂੰ ਪਤਾ ਲੱਗ ਗਿਆ ਹੋਊ ਵੀ ਇਹ ਕੁੜੀ ਦਾ ਘਰ
ਉਹ ਤਾਂ ਉਹਨਾਂ ਨੂੰ ਪਤਾ ਹੀ ਨਹੀਂ, ਉਹ ਤਾਂ ਤੱਕ ਮੈਂ ਮਗਰੋਂ ਕਿਹਾ ਸੀ। ਉਹ ਤਾਂ ਉਦੋਂ ਉੱਠੀ ਸੀ, ਉਦੋਂ ਗਈ ਸੀ ਨਾ ਕੋਈ ਤਾਂ।
ਮੈਂ ਨਹੀਂ ਗਈ।
ਜਾਣਦਾ ਤੂੰ ਬਸ ਦੇ ਪੱਜੀ ਦਾ ਅੰਦਰ ਹੀ ਗੱਲ ਘੁੱਟ ਕੇ ਮੁਸ਼ਕ ਨਹੀਂ ਕੱਢਣਾ ਤੇਰਾ ਮੈਂ। ਨਾ ਤਾਂ ਪਾਇਆ ਇਹਨਾਂ ਨੇ ਬੁੱਕਾ ਟਿੱਕ ਕੀਤਾ ਸਾਰੇ ਟੱਬਰ ਨੇ।
ਮੈਂ ਕੁਝ ਕਿਹਾ ਹੀ
ਚੁੱਪ ਕਰ ਲੈ, ਜ਼ਬਾਨ ਨੂੰ ਬੰਦ ਕਰ ਲੈ। ਮੈਂ ਤੈਨੂੰ ਦੱਸਾਂ, ਮੇਰਾ ਪਹਿਲੀ ਸਿਰ ਫਟੀ ਜਾਂਦਾ ਗਾ। ਨਾ ਤੂੰ ਕੀ ਕਰਦੀ ਆ?
ਮੇਰੇ ਮਾਰਦੀ ਆ।
ਨੀ ਤੂੰ ਚੁੱਪ ਕਰ ਜਾ, ਨੀ ਚੁੱਪ ਕਰ ਜਾ, ਤੂੰ ਚੁੱਪ ਕਰ ਜਾ। ਆਂਢ ਗੁਆਂਢ ਸੁਣ ਕੇ ਚੁੱਪ ਕਰ ਜਾ।
ਮੇਰਾ ਡੈਡੀ ਘਰੇ ਹੈ ਨੀ, ਮੰਮੀ ਮੇਰੇ ਮਾਰੀ ਜਾਂਦੀ ਆ।
ਮੈਂ ਕਹਿੰਦੇ ਕਾਹਨੂੰ ਕਾਹਨੂੰ ਮੈਂ ਬੋਲਾ ਚੱਕ ਨਾ ਤੇਰੇ ਸਿਰ ਤੇ ਹੈਗਾ, ਮਾਰੂ ਨਾਲ ਦੀ ਨਾਲ ਲਟਿਆ ਦੂੰ ਇੱਧਰ। ਆਈ ਦੇਖ ਲਈ ਤੂੰ, ਇਹ ਦੁਖੀ ਕੀਤਾ ਨਾ ਮੈਨੂੰ।
ਸਾਰਾ ਕੰਮ ਕਰਦੀ ਹਾਂ, ਮੈਂ ਰੋਟੀ ਬਣ ਦਿੰਦੀ ਆ ਮੈਨੂੰ।
ਹਾਏ ਮੈਂ ਮਰ ਜਾਨੀ, ਇਹਦੀ ਜ਼ਬਾਨ ਬੰਦ ਨਹੀਂ ਹੁੰਦੀ। ਨੀ ਮੈਂ ਤੈਨੂੰ
ਕੁਝ ਨਹੀਂ ਦਿੰਦੀ ਹੈਗੀ, ਆਪ ਬੈਠੀ ਖਾਈ ਜਾਂਦੀ ਰਹਿੰਦੀ। ਕਦੇ ਝਾੜੂ ਮਾਰ ਲਾ, ਕਦੇ ਗੋਹਾ ਚੱਕ ਲਾ, ਝਾੜੂ ਮਾਰ ਕੇ ਇਹ ਕੰਮ ਕਰਦੀ।
ਮੰਮੀ, ਮੰਮੀ ਕਿੱਧਰ ਗਈ? ਮੰਮੀ,
ਹਾਂ।
ਚਾਹ ਲਿਆ ਦੋ।
ਚਾਹ ਪੀਣੀ ਆ?
ਹਾਂ, ਚਾਹ ਲਿਆ ਦੋ।
ਹਾਂ। ਲਿਆਉਣੀ ਆ ਪੁੱਤ, ਆ ਗਿਆ ਤੂੰ?
ਹਾਂ ਹਾਂ, ਆ ਗਿਆ।
ਲਿਆਉਣੀ ਆ, 2 ਮਿੰਟ ਰੁਕ ਜਾ।
ਧੁੱਪ ਵਧੀਆ।
ਦਿਮਾਗ ਖਰਾਬ ਕਰਕੇ ਰੱਖਿਆ ਪਿਆ ਇਹ ਕੁੜੀ ਨੇ। ਕੀ ਕਰਦਾ ਇਹ, ਘਰੋਂ ਨਹੀਂ ਕੱਢਦਾ ਇਹਨੂੰ ਪਰੇ। ਤੇਰਾ ਤਾਂ ਕਿਤੇ ਚਿੱਤਰ ਨਹੀਂ ਠੀਕ ਆ।
ਆ ਗਏ ਵੀਰੇ ਤੁਸੀਂ?
ਹਾਂ, ਤੈਨੂੰ ਮੰਮੀ ਨੇ ਕਿੰਨੇ ਵਾਰੀ ਕਿਹਾ ਗਾ ਵੀ ਥੱਲੇ ਬੈਠਣਾ?
ਹੁਣ ਵੀਰੇ ਮੈਂ ਉੱਪਰ ਤਾਂ ਬਹਿਣਾ ਹੀ ਆਗਾ।
ਲੈ ਪੁੱਤ, ਪੀ ਲੈ ਚਾਹ। ਆ ਪੀੜੀ ਫੂਕ ਲੈ, ਕੋਲੇ ਪਈ ਹੈਗੀ।
ਮੰਜੇ ਤੋਂ ਬਹਿਣ ਨਹੀਂ ਦਿੰਦੀ।
ਬਹਿਣ ਨੀ ਦਿੰਦੇ ਨੂੰ ਮੰਜੇ ਤੇ।
ਨਾਲ ਜਿਹੜਾ ਤੇਰੇ ਥੱਲੇ ਗੱਦਾ ਸੁੱਟਿਆ ਫਿਰ ਧੁੱਪ ਧੱਪ ਜੀ ਲਵਾ ਲਿਆ ਕਰ ਆਪਦਾ, ਉਹ ਤਾਂ ਮੁਸਕ ਮਾਰਦਾ। ਲਵਾ ਲੂੰਗੀ।
ਮੈਨੂੰ ਤਾਂ ਕੋਈ ਸਮਝ ਨਹੀਂ। ਚਾਹ ਮੈਨੂੰ ਵੀ ਦੇ ਦੇ।
ਮੰਮੀ ਨੀਤ ਪਾਈ ਰੱਖਦੀ ਐ।
ਦੇਖ ਲਾ ਕਿਵੇਂ ਜ਼ਬਾਨ ਲੜਾਉਂਦੇ ਆ, ਇਹਨੂੰ ਦੇ ਦਿਆ ਕਰ ਹੇਮਾ ਮਾਲਿਨੀ ਲਿਆ ਕੇ ਮੰਜੇ ਤੇ ਬਹਿ ਜਾ ਕਰ, ਲਿਆ ਦਿਆ ਕਰੂ ਮੈਂ। ਜਾਂ ਪਗਦਾ ਸੇ ਝੋਲਸਾ ਘੁੱਟ ਪਈ ਐ।
ਪਈ ਆ ਚਾਹ?
ਪਈ ਐ ਘੁੱਟ ਕਾ ਪੱਤੇ ਨਿਚੋੜ ਕੇ ਪੀ ਲਈ ਘੁੱਟ, ਨਾਲੇ ਭਾਂਡਾ ਫੂਕ ਦੇ। ਸਾਰੀ ਦਿਹਾੜੀ ਖਾਣ ਦਾ ਬੱਬਰ ਦੇ ਲੱਗੀ ਰਹਿੰਦੀ ਹੈਗੀ। ਜਦੋਂ ਦੇਖ ਮੈਂ ਤਾਂ ਬਈ ਆ ਕੁੜੀ ਨੇ ਤਪਾ ਰੱਖੇ ਦਾ ਫਾਹਾ ਵੱਢ ਦੋ ਕਿਤੇ ਪਰ। ਦੇਖ ਲੈ ਕਿਤੇ ਮੁੰਡਾ ਮੰਡਾ ਕੋਈ ਵਧੀਆ ਜਿਹਾ ਮੁੰਡਾ।
ਮੈਂ ਤਾਂ ਕੀ ਦੇਖਣਾ ਮੰਮੀ, ਤੁਸੀਂ ਦੇਖੋਗੇ।
ਉਹ ਦੇਖ ਲਾ, ਜਿਹੜਾ ਕੋਈ ਬਾਹਲਾ ਬੋਲਣ ਵਾਲਾ ਨਾ ਹੋਵੇ, ਬਾਹਲਾ ਦਿਮਾਗ ਵਾਲਾ ਮੁੰਡਾ ਨਾ ਹੋਵੇ, ਬਸ ਸਿੱਧਾ ਸਾਦਾ ਮੁੰਡਾ ਹੋਵੇ, ਸਿੱਧਰਾ ਜਿਹਾ।
ਕਿਉਂ?
ਜਿਹੜਾ ਆਪਣੇ ਵੀ ਆਹੀ ਤਾਂ ਤੈਨੂੰ ਪਤਾ ਨਹੀਂ ਵੀ ਜਿਹੜਾ ਇਹਨੂੰ ਚੁੰਨੀ ਚੜਾ ਕੇ ਲੈ ਜੇ, ਕੱਲ ਨੂੰ ਸਾਰਾ ਕੁਝ ਵਿਕ ਜੂ ਆਹ, ਤੈਨੂੰ ਮੈਂ ਦੱਸਾਂ।
ਹਾਂ
ਅਗਲਾ ਕਹਿੰਦਾ ਵੀ ਮਾੜਾ ਮੋਟਾ ਕੁਝ ਦਓ।
ਸਹੀ।
ਆਹੋ, ਇਹੋ ਜਿਹਾ ਮੁੰਡਾ ਦੇਖ ਕੇ ਨਾ ਇਹਦਾ ਪਰ ਫਾਹਾ ਵੱਢ ਦੋ।
ਡੈਡੀ ਨੂੰ ਕਹੋ ਮੁੰਡਾ ਦੇਖ ਲੂਗਾ ਇਹਦੇ ਲਈ।
ਬੇ ਡੈਡੀ ਕਿਤੇ ਮੰਨਦਾ? ਭਲਾ ਮਾਨਸ ਡੈਡੀ ਤੇਰਾ। ਆ ਸਵੇਰ ਦਾ ਨਿਕਲਿਆ ਮੋਟਰਸਾਈਕਲ ਤੇ, ਮੈਂ ਭਾਈ ਆ ਜਾ, ਪਤਾ ਨਹੀਂ ਕਿਹਦੇ ਨਾਲ ਚੜ ਗਿਆ, ਪਤਾ ਨਹੀਂ। ਦੁਖੀ ਕਰਿਆ ਪਿਆ, ਮੇਰਾ ਤਾਂ ਮਨ ਦੁਖੀ ਹੋਇਆ ਪਿਆ ਭਾਈ। ਜਾਂ ਮੇਰਾ ਤਾਂ ਜੀ ਕਰਦਾ ਵੀ ਤੇਰੇ ਨਾਨਕੀ ਵਗ ਜਾ ਚਾਰ।
ਜਦੋਂ ਮੈਂ ਚਾਹ ਪੀਣ ਬਹਿਣਾ, ਚਾਹ ਕਦ ਮੰਗਦੀ ਆ?
ਉਹ ਤਾਂ ਨੀਤ ਰੱਖਦੀ ਆ ਵਿੱਚ ਉਹੀ ਬਸ 24 ਘੰਟੇ ਮਰਜ਼ੀ ਮਰਜ਼ੀ।
ਭੁੱਖੀ ਰਹਿੰਦੀ ਆ ਘਰੇ?
ਹਜੇ ਤਾਂ ਹੋਰ ਸੁਣ, ਆ ਤੇਰੀ ਚਾਚੀ ਕੋਲੇ ਜਾ ਕੇ ਗੱਲਾਂ ਬਾਤਾਂ ਕਰਦੀ ਆ ਇਹ।
ਲੈ।
ਮੈਨੂੰ ਤਾਂ ਸ਼ੱਕ ਪੈਂਦਾ।
ਘਰ ਦੇ ਭੇਤ ਦਿੰਦੀ ਆ।
ਦਿੰਦੀ ਆ ਘਰ ਦੇ ਭੇਤ ਵੀ ਮੈਨੂੰ ਆਏ ਕਰਦੇ ਨੇ, ਮੈਨੂੰ ਕੁੱਟਦੇ ਨੇ, ਮੈਨੂੰ ਮਾਰਦੇ ਨੇ, ਮੈਨੂੰ ਆਹ ਆਂਢ ਗੁਆਂਢ ਵੀ ਕਹਿ ਦਿੰਦਾ ਭਾਈ ਤੂੰ ਘੱਟ ਘੂਰਿਆ ਕਰੋ ਕੁੜੀ ਨੂੰ, ਤੁਸੀਂ ਤਾਂ ਬਾਹਲਾ ਘੂਰਦੇ ਹੋ, ਲੈ ਮਰਨ ਵਾਲੀ ਕੀਤੀ ਪਿਆ। ਉਹਨੂੰ ਕੁਛ ਦੇ ਦਿਆ ਕਰੋ ਖਾਣ ਨੂੰ, ਜਿਹੜੀ ਕੋਈ ਟੱਕਰਦੀ ਆ ਉਹਨੂੰ ਕੁਛ ਦੇ ਦਿਆ ਕਰੋ ਖਾਣ ਨੂੰ, ਲੈ।
ਸਹੀ, ਬਾਹਰ ਦੱਸਦੀ ਆ ਤਾਂ ਹੀ ਪਤਾ ਲੱਗਦਾ ਲੋਕਾਂ ਨੂੰ।
ਵੀ ਜੇ ਮੈਨੂੰ ਤਾਂ ਆਪ ਲੱਗਦਾ ਵੀ ਜਦੋਂ ਮੈਂ ਅੱਗੋਂ ਪਿੱਛੋਂ ਮੇਰੇ ਮਗਰੋਂ ਇਹ ਬਾਹਰ ਅੰਦਰ ਜਾਂਦੀ ਆ, ਮਾੜੀ ਜਿਹੀ ਨਿਗਾਹ ਰੱਖਣੀ ਪਊ ਇਹ 'ਚ। ਮੈਂ ਤੈਨੂੰ ਦੱਸਾਂ। ਚੱਲ ਠੀਕ ਆ ਪੁੱਤ, ਆ ਪੀ ਲੈ ਚਾਹ ਦੀ ਘੁੱਟ।
ਲਿਆ, ਮੈਂ ਇੱਧਰ ਸਾਰੇ ਕੰਮ ਕਰ ਲੈ, ਗੋਹਾ ਤਾਂ ਸਿੱਟਤਾ, ਚਲੋ ਝਾੜੂ ਰਹਿ ਗਿਆ ਮਾਰਨਾ। ਹੁਣ ਉਹਨੂੰ ਦਾਣੇ ਪਾ ਕੇ ਮੈਂ ਸਾਰਾ ਕੰਮ ਕਰਦੀ ਹਾਂ, ਫਿਰ ਵੀ ਮੰਮੀ ਬੋਲਦੀ ਆ, ਤੂੰ ਆ ਨਹੀਂ ਕੀਤਾ। ਲੈ ਝਾੜੂ ਤਾਂ ਬਚ ਗਿਆ, ਹੁਣ ਮੈਂ ਦਾਣੇ ਪਾ ਦਾਂ। ਤੁਸੀਂ ਹੁਣ ਪਾ ਤਾਂ ਦਿੱਤੇ ਦਾਣੇ, ਮੈਂ ਕਿਆ ਕਿਆ ਕਰ ਲਾਈ ਆ ਤੁਹਾਨੂੰ। ਹੁਣ ਦੱਸ, ਤੁਸੀਂ ਤਾਂ ਫੇਰ ਵੀ ਰੱਜ ਲੈਂਦੇ ਹੋ, ਮੇਰਾ ਹਾਲ ਦੇਖੋ, ਮੈਨੂੰ ਰੋਟੀ ਵੀ ਨਹੀਂ ਮਿਲਦੀ। ਮੇਰਾ ਭਰਾ, ਉਹਨੇ ਮੰਮੀ ਸਾਰਾ ਕੁਝ ਦਿੰਦੀ ਆ, ਮੈਨੂੰ ਤਾਂ ਕਦੇ ਐਵੇਂ ਨਹੀਂ ਕਿਹਾ ਤੂੰ ਮੰਜੇ ਤੇ ਬਹਿ ਕੇ ਚਾਹ ਪੀ ਲਾ। ਮੈਨੂੰ ਤਾਂ ਕਦੇ ਮੰਮੀ ਨੇ ਆਪਦੀ ਕੁੜੀ ਸਮਝਿਆ ਹੀ ਨਹੀਂ। ਜੇ ਮੇਰੀ ਆਪਦੀ ਮਾਂ ਬਚ ਜਾਂਦੀ ਨਾ, ਉਹਨੇ ਤਾਂ ਮੈਨੂੰ ਪੜ੍ਹਾਉਣਾ ਸੀ, ਲਿਖਾਉਣਾ ਸੀ। ਮੇਰੀ ਮੰਮੀ ਦੇ ਵੀ ਕਿੰਨੇ ਸੁਪਨੇ ਹੁੰਦੇ, ਮੇਰੀ ਧੀ ਆਹ ਬਣਦੀ। ਹੁਣ ਇੱਥੇ ਮੈਨੂੰ ਇਹਨਾਂ ਨੇ ਗੋਹੇ ਕੂੜੇ 'ਚ ਵਾੜਿਆ ਪਿਆ, ਕਦੇ ਉਹ ਕਰ ਲਾ। ਚੱਲ ਹੁਣ ਇੱਥੋਂ ਕੰਮ ਤਾਂ ਹੋ ਗਏ, ਘਰੇ ਜਾ ਕੇ ਦਾਲ ਬਣਾਉਣੀ ਆ, ਫਿਰ ਮੰਮੀ ਬੋਲੂ।
ਸਾਰਾ ਕੰਮ ਹੋ ਗਿਆ ਹੁਣ, ਗੋਹਾ ਵੀ ਚੜਤਾ ਸਾਰੇ ਸਹੀ ਕਰ।
ਮਹਾਰਾਣੀ ਹਜੇ ਇੱਥੇ ਹੀ ਹੱਥ ਮਲੀ ਜਾਂਦੀ ਹੈ, ਇੱਥੇ ਹੀ ਹੱਥ ਮਲੀ ਜਾਂਦੀ ਹੈ। ਕਿਹੜਾ ਵੇਲਾ ਹੋ ਗਿਆ ਮੈਨੂੰ ਉੱਥੇ ਡੀਕਦੀ ਨੂੰ, ਇੱਥੇ ਕੋਕੜਾਂ ਹੋਈਆਂ ਪਈਆਂ ਨੇ। ਰੋਟੀ ਦੀ ਬਰਕੀ ਲਾਉਣੀ ਆ ਕਿ ਨਹੀਂ ਲਾਉਣੀ?
ਮੰਮੀ, ਆਹ ਦੇ ਸਾਰਾ ਕੰਮ ਕਰਕੇ ਹਟੀ ਆ, ਪਹਿਲਾਂ ਸੰਨੀ ਕੀਤੀ, ਫਿਰ ਝਾੜੂ ਮਾਰਿਆ।
ਇਹਨਾਂ ਨੂੰ ਕੁੱਕੜਾਂ ਨੂੰ ਪਾਤਾ ਸੀ?
ਹਾਂ ਮੰਮੀ, ਇਹਨਾਂ ਨੂੰ ਦਾਣੇ ਪਾਤੇ।
ਅੱਛਾ, ਉਹਨੂੰ ਇੱਧਰਲੀ ਮੱਝ ਨੂੰ?
ਸਾਰਿਆਂ ਨੂੰ ਕਰਤੀ ਮੰਮੀ।
ਜਿਹੜੀ ਉਹ ਭੂਰੀ ਹੈਗੀ, ਉਹਨੂੰ ਅੱਡ ਪਾਉਣੇ ਹੁੰਦਾ, ਦੁੱਧ ਘਟਿਆ ਪਿਆ ਅੱਜ ਕੱਲ੍ਹ ਉਹਦਾ।
ਅੱਡ ਹੀ ਪਾਇਆ ਮੰਮੀ ਇਹਨੂੰ ਟੋਕਰੇ 'ਚ।
ਹੈਂ?
ਟੋਕਰੇ 'ਚ ਪਾਇਆ ਉਹਨੂੰ।
ਹੁਣ ਇੱਥੇ ਹੱਥ ਨਾ ਮਾਰ ਜਾ, ਰੋਟੀ ਬੁਰਕੀ ਬਣਾ ਚੱਲ ਕੇ, ਭੁੱਖ ਲੱਗੀ ਪਈ ਮੈਨੂੰ ਤਾਂ।
ਮੰਮੀ, ਤੁਸੀਂ ਰੋਟੀ ਤਾਂ ਬਣਾ ਲੈਂਦੇ ਕੱਲੀ।
ਹਾਏ ਬੇ ਰੱਬਾ, ਨੀ ਮੇਰੀ ਉਂਗਲ ਦੁਖਦੀ ਆ, ਉੱਤੇ ਕੱਟ ਵੱਜੀ ਸੀ।
ਤੇ ਡਾਕਟਰ ਤੇ ਜਾ ਕੇ ਦਵਾਈ ਲਿਆ।
ਹਾਂ, ਮੈਂ ਦਵਾਈ ਲਿਆਉਣੀ ਆ ਤੇ ਤੂੰ ਚੱਲ ਹੁਣ ਇੱਥੇ ਨਾਲੇ ਆਹ ਧੋ ਦੀ ਇੱਕ ਤਰ੍ਹਾਂ ਮਾਂਜੇ ਦਾ ਮਾਰਦੀ ਖੇਲ ਚ।
ਵੀਰੇ ਨੂੰ ਕਹਿ ਦਿਆ ਕਰੋ ਮੰਮੀ, ਉਹ ਮਾਰ ਦੂਗਾ।
ਨੀ ਗੱਲ ਸੁਣ ਲੈ ਮੇਰੀ, ਜਵਾਕ ਪੜਦਾ, ਉਹਨੂੰ ਪੜ੍ਹ ਲੈਣ ਦੇ। ਤੈਨੂੰ ਮੈਂ ਦੱਸਾਂ ਦੋ ਅੱਖਰ ਹੈਂ, ਪੜ੍ਹ ਲੈਣ ਦੇ ਉਹਨੂੰ।
ਮੈਨੂੰ ਵੀ ਪੜ੍ਹਾ ਦਿਓ ਮੰਮੀ ਤੁਸੀਂ।
ਤੂੰ ਤਾਂ ਪੜ੍ਹ ਕੇ ਗਾਹਾਂ ਦੀ ਮਾਸਟਰ ਨਹੀਂ ਲੱਗੇਗੀ, ਕੀ ਅੰਤ ਆ ਤੇਰਾ। ਚੁੱਪ ਕਰ ਜਾ ਤੂੰ, ਬਾਹਲਾ ਨੀ ਬੋਲਦਾ ਹੁੰਦਾ, ਜਲਦੀ ਆ ਜਾ ਕਰ। ਇੱਥੇ ਨੂੰ ਨਹੁੰ ਮਾਰੀ ਚੱਲ, ਉੱਥੇ ਨਹੁੰ ਜਾਂ ਮਾਰੀ ਹੱਥ ਦੇ। ਕਿਹੜਾ ਵੇਲਾ ਹੋ ਗਿਆ ਮੈਨੂੰ ਦੇਖਦੀ ਨੂੰ, ਮੈਨੂੰ ਵੀ ਕੋਲ ਚ ਲਪੇਟਤਾ।
ਲੈ ਪੁੱਛ ਕੇ ਆਵਾਂ ਕੀ ਕਹਿੰਦੇ ਆ। ਆ ਸਾਗ ਤੋੜ ਲਿਆਵਾਂਗੇ, ਧੁੱਪ ਜੀ ਨਿਕਲੀ ਪਈ ਆ। ਘਰੇ ਹੋਵੇ ਟਾਈਮ ਤੇ, ਘਰੇ ਵੀ ਨਹੀਂ ਮਿਲਦੀ ਕਈ ਵਾਰੀ।
ਠੰਡੀ ਬਾਹਲੀ ਹੋਈ ਪਈ ਭਾਈ, ਹੁਣ ਸਰਹੰਦ ਦੇ ਦਿਨ ਚੱਲਦੇ ਆ। ਹਾਂ, ਨਹੀਂ ਕੁਛ ਨੀ, ਅੱਗ ਜੀ ਮਚਾ ਕੇ ਹਟੀ ਆ, ਠੰਡ ਲੱਗੀ।
ਕੀ ਕਰੀ ਜਾਂਦੀ ਨੀ ਬੈਠੀ? ਹੁਣ ਕਿਹੜੇ ਟਾਈਮ ਦੀ ਅੱਗ ਮਚਾਉਣ ਲੱਗੀ?
ਨਹੀਂ, ਰੋਟੀ ਪਕਾ ਲਾਂਗੇ, ਨਾਲ ਸੇਕ ਲਾਂਗੇ, ਤਾਂ ਮਚਾਈਏਗੀ ਹੋਰ।
ਮੈਂ ਤਾਂ ਐਂ ਆਈ ਸੀਗੀ, ਮੈਂ ਸਾਗ ਦਾ ਭੋਰਾ ਲਿਆਈਏ।
ਹਾਂ, ਅਸੀਂ ਤਾਂ ਅੱਜ ਗੋਭੀ ਧਰਨੀ ਸੀ, ਚੱਲ ਸਾਗ ਤਰਾ ਲਿਆਉਣੀ ਫਿਰ,
ਨੀ ਕਰ ਲਈ ਗੋਭੀ, ਤੂੰ ਮੇਰੇ ਨਾਲ ਤੜਾ ਲਿਆ ਸਾਗ।
ਤੇਰੇ ਨਾਲ ਤਰਾ ਲਿਆ ਫਿਰ, ਚੱਲ ਕੌਲੀ ਨਾਲ ਮੈਂ ਲੈ ਲੂੰਗੀ।
ਹੋਰ ਨਾਲ ਤਾਂ ਸਾਡੇ ਅੱਜ ਭੈਣੇ ਸਾਰੇ ਸਰਹੰਦ ਵਾਗੇ, ਤਾਂ ਕਰਕੇ ਮੈਂ ਕਿਹਾ ਚੱਲ ਸਾਗ ਰਹਿਣਾ ਨੀ, ਨਾਲ ਕੋਈ ਕੰਮ ਨਹੀਂ ਹੈਗਾ ਘਰੇ।
ਨਹੀਂ ਤਾਂ ਤੁਹਾਡੇ ਸਾਰੇ ਬਾਗੀ ਸਰਹੰਦ
ਹੋਰ ਸਾਡੇ ਤਾਂ ਸਾਰੀ ਵਾਗੇ ਭੈਣੇ, ਸਾਡੇ ਤਾਂ ਕੁੜੀ ਦਾ ਮੁੰਡਾ ਹੈ ਤੇ ਉਹ ਵੀ ਵਗ ਗਿਆ।
ਵੀ ਮੇਰਾ ਤਾਂ ਆਪ ਜੀ ਕਰਦਾ ਸੀ ਵੀ ਸਰਹੰਦ ਜਾਵਾਂ। ਮੈਨੂੰ ਤਾਂ ਕੁੜੀ ਦਾ ਕੰਜਰਖਾਨਾ ਕਹੇਂਗੀ ਕਹਿੰਦੀ ਆ, ਇਹ ਨੀ ਕਿਸੇ ਪਾਸੇ।
ਬਸ ਨੀ ਸਾਰਾ ਦਿਨ ਕੰਜਰਖਾਨਾ ਨਾ ਕਰੀ ਜਾਇਆ ਕਰ।
ਨੀ ਅੱਕ ਲਾਈ ਪਈ ਆ ਮੈਨੂੰ ਤਾਂ, ਮੈਂ ਤਾਂ ਨਿਕਲਣ ਜੋਗਰੀ ਨਾ ਉੱਡੀ ਦੂਰ।
ਮੇਰੇ ਕੰਨੀ ਤੋੜ ਦੇ, ਜਿਆਦੇ ਔਖੀ ਆ।
ਹਾਂ, ਲੈ ਤੇਰੇ ਕੰਦਰ ਅੱਖ ਬਚਾ ਕੇ ਉਹਦੀ ਨਿਕਲ ਜੂ, ਤੈਨੂੰ ਤਾਂ ਊਂ ਨੀ ਕੋਈ ਜਰਾਉਣੇ ਆ।
ਹਾਂ, ਕਿਧਰੇ ਨਿਕਲਦੀ ਹੈਗੀ। ਤੂੰ ਐ ਨਾ ਕਰੀ ਜਾਇਆ ਕਰ ਸਾਰਾ ਦਿਨ, ਤੈਨੂੰ ਤਾਂ ਇਹੀ ਗੱਲ ਕਰਨਾ ਦਾ।
ਨੀ ਤੂੰ ਮੰਨ ਜਾ ਭੈਣੇ, ਜਦੋਂ ਮੈਂ ਬਾਹਰ ਨਿਕਲ ਗਈ ਉਹਦੀ ਪਤਾ ਲੱਗਦਾ ਸੁਰਕ ਕਦੇ ਨਿਕਲ
ਸਤਿ ਸ਼੍ਰੀ ਅਕਾਲ ਤਾਈ।
ਸੱਸੀ ਪੁੱਤ, ਹੋਰ ਕਿਵੇਂ, ਠੀਕ ਹੈ?
ਵਧੀਆ, ਚਾਹ ਲੈ ਕੇ ਆਵਾਂ?
ਨਾ ਬਸ ਪੁੱਤ, ਪੀ ਕੇ ਆਈ ਆ ਮੈਂ ਤਾਂ।
ਪੀ ਲਓ ਤਾਈ।
ਨਾ ਨਾ।
ਜਾਂਦਾ। ਚਾਹ ਤਾਂ ਠੀਕ ਆ। ਆ ਮੈਂ ਜਾਣੀ ਤੇਰੀ ਚਾਚੀ ਨਾਲ ਸਾਗ ਤੜਾਉਣ, ਤਾਈ ਤਾਈ ਕਰੀ ਮੈਂ, ਚਾਚੀ ਆ ਤੇਰੀ।
ਚੱਲ ਕੋਈ ਨਾ, ਚਾਚੀ ਹੋਈ ਤਾਈ ਹੋਈ ਕੋਈ ਗੱਲ ਹੁੰਦੀ ਅੱਜ ਕੱਲ।
ਹਾਂ, ਮੈਂ ਜਾਣੀ ਸਾਗ ਤੜਾਉਣ।
ਲਿਓ ਮੰਮੀ।
ਹਾਂ, ਤੇ ਤੂੰ ਐਂ ਕਰੀ, ਆਹ ਬਾਹਰ ਨਾ ਨਿਕਲ ਬਾਹਰ।
ਮੈਂ ਤਾਂ ਕਿੱਥੇ ਜਾਣਾ।
ਮੈਨੂੰ ਪਤਾ ਤੇਰਾ।
ਨਹੀਂ ਆ ਜਾ, ਕਿਉਂ ਝਟਕੀ ਜਾਂਦੀ ਆ ਕੁੜੀ ਨੂੰ?
ਚੱਲ ਚੱਲ ਆ ਇਹਨੂੰ ਕਹਿੰਦਾ ਮੈਂ ਦੱਸ, ਗੱਲ ਸੁਣ ਲੈ ਮੇਰੀ, ਅੰਦਰ ਨਾ ਪਿਆ ਸਾਰਾ ਸਮਾਨ ਬਣਾ ਦੀ, ਅੱਜ ਲਿਆ ਕੇ ਬਚਾਤੀ ਗੈਸ ਨਾ ਫੂਕੀ ਜਾਈ ਕਿਤੇ, ਸੁਣ ਗਿਆ? ਤੇ ਹੋਰ ਫੂਕੀ ਦਾ ਮੈਂ ਕਿਤੇ ਦੁੱਧ ਨਾ ਤੱਤਾ ਕਰਕੇ ਪੀ ਲਈ, ਮਾਰ ਦਊਂ ਤੇਰੇ ਸਿਰ ਤੇ ਤਾਂ ਘਰ ਛੱਡਣਾ ਵੀ ਔਖਾ ਲੱਗਦਾ ਹੈ।
ਜਾ ਵੜੋ। ਘਰ ਛੱਡਣਾ, ਮੈਂ ਘਰ ਚੋਂ ਨਹੀਂ ਹੈਗੀ। ਮੈਨੂੰ ਤਾਂ ਆਪਦੀ ਕੁੜੀ ਸਮਝਦੀ ਨਹੀਂ। ਦੁੱਧ ਪੀਣ ਨੂੰ ਅੱਗੇ ਕੀ ਮੈਂ ਦੁੱਧ ਪੀਣੀ ਆ? ਅੱਗੇ ਮੈਂ ਦੁੱਧ ਪੀ ਪੀ ਕੇ ਮੋਟੀ ਹੋਈ।
ਛੇਤੀ ਮੁੜੇ ਚੰਗਾ।
ਇੰਨੀ ਕੀ ਅੱਚ ਵੀ ਲੱਗ ਰਹੀ ਹੈ ਛੇਤੀ ਨੂੰ?
ਕੀ ਉਹ ਦੂਜਾ ਆ ਕੇ ਨਾ ਇੱਕ ਕੰਮ ਜਿਹਾ ਸੀ ਉਹ ਕਰਨਾ ਸੀਗਾ।
ਕੋਈ ਕੰਮ ਨਹੀਂ, ਸਾਰਾ ਕੰਮ ਤਾਂ ਕੁੜੀ ਕਰਦੀ ਐ, ਤੂੰ ਕੀ ਕੰਮ ਕਰਦੀ ਐ?
ਲੈ, ਤੈਨੂੰ ਕਿਹਨੇ ਕਹਤਾ ਵੀ ਕੁੜੀ ਕਰਦੀ ਆ?
ਹੋਰ ਮੇਰੇ ਸਾਹਮਣੇ ਹੀ ਕਰਦੇ, ਹੁਣ ਕੰਧ ਨਾਲ ਤਾਂ ਕੰਧ ਆ। ਬਲਜੀਤ, ਐਂ ਕਾਹਤੋਂ ਕਰਦੀ ਹੁੰਨੀ ਆ ਤੂੰ?
ਨਹੀਂ ਨਹੀਂ, ਕੁੜੀ ਕਿਉਂ ਕਰਦੀ ਆ ਕੰਮ? ਮੈਂ ਨਾਲ ਸਾਰਾ ਕਰਾਉਣੀ ਤਾਂ ਹੈਗੀ ਆ ਰਸੋਈ।
ਚੰਗਾ ਹੁਣ ਸਾਗ ਤੋੜ ਕੇ ਚਾਰਾ ਨਾਲ ਲਈਏ, ਫਿਰ ਵਧੀਆ ਨਹੀਂ ਬਣਦਾ ਹੈਗਾ।
ਚੰਗਾ ਚੱਲ।
ਆਹੋ ਚੱਲ ਆ ਜਾ।
ਮੈਂ ਕਿਹਾ ਸੀ ਆਪਣੀ ਮੋਟਰ ਤੇ ਨਹੀਂ ਦੇਖ ਲੈਂਦੇ ਆਪਾਂ।
ਨਹੀਂ ਆਪਣੇ ਤਾਂ ਡੜਕ ਸਾਗ ਆ ਭੈਣੇ, ਨਾਲੇ ਚੱਜ ਦਾ ਰਿੱਧਾ ਨਹੀਂ ਕਰਦਾ ਨਹੀਂ ਹੈਗਾ, ਜ਼ਹਿਰ ਵਰਗਾ ਕੌੜਾ ਹੋ ਜਾਂਦਾ।
ਫਿਰ ਇੱਥੋਂ ਤੋਂ
ਇਹਨਾਂ ਦਾ ਸਾਗ ਆ ਸਿਰੇ ਦਾ, ਇਹਨਾਂ ਦੇ ਤੋੜਾਂਗੇ।
ਚਲੋ ਇੱਥੋਂ ਤੋੜ, ਇੱਥੋਂ ਤੋੜ।
ਨਹੀਂ ਅੱਜ ਮੇਰੇ ਵਾਲਾ ਜੇਠ ਕਿੱਧਰ ਵਗ ਗਿਆ ਨੀ?
ਉਹ ਕੋਈ ਦਿਨ ਵੀ ਤੜਕੇ ਮੋਟਰਸਾਈਕਲ ਤੇ ਨਿਕਲ ਗਿਆ।
ਅੱਛਾ।
ਉਹ ਸੁਨੇਹਾ ਦਾ ਨਿਕਲਿਆ ਹੋਇਆ। ਨਾ ਗੱਲ ਸੁਣਦਾ ਨਾ ਬਾਤ ਦਾ, ਪਤਾ ਨਹੀਂ ਲੱਗਦਾ, ਉਦੋਂ ਪਤਾ ਲੱਗਦਾ ਵੀ ਹੋ ਗਿਆ।
ਅੱਛਾ।
ਓਡਾਂ ਦੀ ਕਦੀ ਤਾਂ ਹੀ ਨਹੀਂ ਪਤਾ ਲੱਗਦਾ ਕਦੋਂ ਘਰੇ ਵੜਦਾ।
ਹਾਂ ਇਹ ਤਾਂ ਗੱਲ ਤੇਰੀ ਠੀਕ ਆ।
ਹਾਂ।
ਨਹੀਂ ਬਲਜੀਤ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਸੀਗੀ, ਕਈ ਦਿਨਾਂ ਦੇ ਮੇਰੇ ਦਿਲ 'ਚ ਸੀਗੀ।
ਹਾਂ। ਹਾਂ।
ਨਹੀਂ ਤੂੰ ਉਹ ਕੁੜੀ ਨੂੰ ਇੰਨਾ ਨਾ ਸਤਾਇਆ ਕਰ।
ਵੀ ਤੈਨੂੰ ਹੀ ਲੱਗਦਾ ਉਹਨੂੰ ਮੈਂ ਕੀ ਕਹਿਣੀ ਹੈਗੀ, ਜੇ ਮੈਂ ਇੰਨਾ ਕੁ ਨਾ ਕਹਾਂ ਨਾ ਤਾਂ ਫਿਰ ਉਹ ਸਿਰ ਚ ਗਲੀਆਂ ਕਰਨ ਲੱਗ ਜੇ।
ਨਹੀਂ ਕਾਹਨੂੰ, ਗਊ ਵਰਗੀ ਆ ਵਿਚਾਰੀ, ਐ ਨਹੀਂ ਪਤਾ ਹੁਣ ਕਿਹੜੇ ਵੇਲੇ ਬੰਦੇ ਦੀ ਹਾਹ ਲੱਗ ਜਾਂਦੀ ਹੁੰਦੀ ਆ। ਤਾਂ ਕਹਿਨੀ ਆ ਵੀ ਤੇਰਾ ਵਧੀਆ ਪਰਿਵਾਰ ਆ, ਚੱਲ ਆਪਦੀ ਧੀ ਬਣਾ ਕੇ ਰੱਖ ਉਹਨੂੰ ਵੀ। ਚੱਲ ਉਹ ਮਰਨ ਵਾਲੀ ਤਾਂ ਮੁੱਕਣ ਵਾਲੀ ਤਾਂ ਮੁੱਕ ਗਈ, ਤੂੰ ਕਾਹਨੂੰ ਉਹਦਾ ਬਦਲੇ ਲੈਨੀ ਆ ਵਿਚਾਰੀ ਦੇ?
ਨਹੀਂ ਬਦਲੇ ਕਾਹਨੂੰ ਲੈਣੇ, ਮੁੱਕਣ ਨਾਲ ਤਾਂ ਮੁੱਕ ਗਈ, ਮੇਰੇ ਗਲ ਸਿਆਪਾ ਪਾ ਗਈ। ਕੀ ਪੁੱਛਦੀ ਆ, ਨਾ ਤਾਂ ਮੇਰੇ ਆਖੇ ਲੱਗੇ, ਮਟੁੰਨ ਜਾਂ ਸਾਰੀ ਰਾਤ ਰੋਈ, ਦਿਨੇ ਕਹਿੰਦੇ ਕੰਮ ਨੂੰ ਤਾਂ ਰੋਂਦੀ ਦੀ ਰੋਂਦੀ, ਜਦੋਂ ਮਰਜ਼ੀ ਦੇਖ ਲਾ ਉਹਨੇ ਬਗਾਨੇ ਘਰ ਜਾਣਾ। ਆਲਾ ਕਹਿੰਦਾ ਮਤੇਰ ਮਾਂ ਨੇ ਕੁਛ ਸਿਖਾਇਆ ਨੀ, ਕੰਜਰੀ ਮੈਨੂੰ ਕਹਾਊ ਅਗਲੇ ਤੋਂ।
ਨਹੀਂ ਕਾਹਨੂੰ, ਇਹੀ ਜਿਹੀ ਕੁੜੀਆਂ ਵਰਗੀ ਦਾ ਕੁੜੀਆਂ ਨਹੀਂ ਬਲਜੀਤ ਉਹ, ਤੂੰ ਐ ਨਾ ਕਰਿਆ ਕਰ, ਉਹ ਤਾਂ ਵਾਲੀ ਸਿਆਣੀ ਆ ਵਿਚਾਰੀ, ਨੀਵੀਂ ਪਾ ਕੇ ਲੰਘਦੀ ਆ, ਬਾਹਰ ਮੂਹਰੋਂ ਦੀ ਲੰਘਦੀ ਆ ਜਦੋਂ।
ਤੂੰ ਕਹਿਣੀ ਆ ਵੀ ਕੁੜੀਆਂ ਵਰਗੀ ਕੁੜੀ ਨੀ, ਮੈਂ ਤੇਰੇ ਨਾਲ ਸਹਿਮਤ ਆ ਵੀ ਕੁੜੀਆਂ ਵਰਗੀ ਕੁੜੀ ਨੀ। ਆਹ ਦੇਖ ਲੈ ਕਿਵੇਂ ਕੁੜੀਆਂ, ਜਿਵੇਂ ਜਦੋਂ ਕੁੜੀਆਂ ਕੰਧਾਂ ਟੱਪ ਕੇ ਕੋਠੇ ਟੱਪ ਕੇ ਨਿਕਲ ਜਾਂਦੀਆਂ ਨੇ ਨਾ ਪਾ ਕੇ ਮਾਂ ਪਿਓ ਨੂੰ ਗੋਲੀਆਂ, ਉਦੋਂ ਪਤਾ ਲੱਗਦਾ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ ਵੀ ਤਾਂ ਹੀ ਉਹਨੂੰ ਉਹਦੇ ਨਾਲ ਬਣਾ ਕੇ ਰੱਖਿਆ ਕਰ। ਹੁਣ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ 100 ਲਾਈਆਂ ਵਧਾਈਆਂ ਲਾਉਂਦੀਆਂ ਨੇ, ਆਥਣ ਨੂੰ ਦੇਖ ਲੈ ਕੀ ਖੂਹ ਖੂਹ ਗੰਦੇ ਕਰਦੀਆਂ ਨੇ। ਤਾਂ ਕਹਿੰਦੀ ਆ ਵੀ ਤੂੰ ਸਿਆਣੀ ਬਣ ਕੇ ਰਿਹਾ ਕਰ।
ਨਹੀਂ, ਮੈਂ ਤਾਂ ਉਹਨੂੰ ਕੁਛ ਨਹੀਂ ਕਹਿੰਦੀ, ਮੈਂ ਤਾਂ ਉਹਨੂੰ ਐਂ ਕਹਿੰਦੀ ਭਾਈ ਕੰਮ ਨੂੰ ਹੱਥ ਪਾ ਲਿਆ ਕਰ। ਇੰਨਾ ਕੁ ਜੇ ਨਾ ਕਹਾਂ, ਉਹ ਤਾਂ ਜਮੀ ਨਹੀਂ ਆਖੇ ਲੱਗਦੀ। ਮੈਂ ਕਹਿੰਦਾ ਅੰਦਰ ਵੜ ਗਈ, ਮਾਂ ਦੀ ਧੀ ਨੂੰ ਹੋਕਰੇ ਮਾਰ ਮਾਰ ਕੇ ਅੰਦਰੋਂ ਕੱਢੀ ਐ।
ਉਹ ਤਾਂ ਗੱਲ ਹੁਣ ਨਾ ਤੂੰ ਉਹਨੂੰ ਪੜਾਇਆ ਦੇਖ ਲੈ, ਜਿਉਂ ਉਹ ਪੰਜਵੀਂ ਛੇਵੀਂ ਚੋਂ ਹਟੀ ਆ, ਮੁੜ ਕੇ ਸਕੂਲ ਨਹੀਂ ਪਾਇਆ ਤੈਂ ਉਹਨੂੰ।
ਸਕੂਲ ਉਹਨੂੰ ਕੀ ਪਾਵਾਂ, ਸਕੂਲ ਚ ਉਦੋਂ ਲਾਂਬੇ ਲਿਆਉਂਦੀ ਸੀ। ਮੈਂ
ਕਾਹਨੂੰ ਲਾਂਬੇ ਲਿਆਉਂਦੀ ਦੀ ਬਲਜੀਤ, ਇਹੀ ਜਿਹੀ ਨਾ ਗੱਲ ਕਰ, ਲਾਂਬੇ ਵਾਲੀ ਤਾਂ ਉਹ ਹੈ ਹੀ ਨਹੀਂ।
ਨਹੀਂ ਉਹ ਲੋਟ ਨਹੀਂ ਕਹਿੰਦੀ, ਤੂੰ ਤਾਂ ਦੂਜੇ ਲੋਟ ਨੂੰ ਵਗ ਜਾਂਦੀ। ਮੈਡਮ ਕਹਿੰਦੀ ਇਹ ਪੜ੍ਹਦੀ ਨਹੀਂ।
ਪੜਦੀ ਨੀ।
ਕਿੰਨੇ ਵਾਰੀ ਸਾਨੂੰ ਮੈਡਮ ਨੇ ਸੱਦਿਆ, ਚੱਲ ਤੋੜੀਏ ਸਾਗ। ਆ ਜਾ।
ਚੱਲ ਸਾਗ ਦਾ ਤੋੜਦੀ। ਸੱਚੋਂ ਮੈਂ ਤੈਨੂੰ ਇੱਕ ਹੋਰ ਗੱਲ ਦੱਸਦੀ ਸੀ।
ਹਾਂ ਹਾਂ
ਨੀ ਉਹ ਆਪਣੀ ਚਰਨੋਂ ਨੀ ਹੈਗੀ ਜਿਹੜੀ, ਨੀ ਉਹਦੀ ਗਾਹਾਂ ਦੂਰ ਦੀ ਰਿਸ਼ਤੇਦਾਰੀ ਚੋਂ ਇੱਕ ਕੁੜੀ ਨਿਕਲ ਗਈ ਭੈਣੇ।
ਹਾਂ, ਲੈ ਫੇਰ ਆਹੀ ਤਾਂ ਮੈਂ ਗੱਲਾਂ ਕਰਦੀ ਆਂ ਤੈਨੂੰ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਤਾਂ ਹੀ ਉਹਨੂੰ ਘੂਰਦੀ ਆ ਮੈਂ।
ਹੋਰ ਤਾਂ ਹੀ ਤਾਂ ਕਹਿੰਦੇ ਆ, ਹੁਣ ਤਾਂ ਇੰਨਾ ਡਰ ਲੱਗਦਾ ਰਹਿੰਦਾ ਹੈ।
ਹਾਂ, ਊਂ ਤਾਂ ਨੀ ਮੈਂ ਘੂਰਦੀ ਹੈਗੀ।
ਸੱਚੀ ਗੱਲ ਐ, ਇਹ ਤਾਂ ਤੇਰੀ ਗੱਲ ਸੌ ਆਨੇ ਸੱਚ ਐ।
ਫੇਰ ਮੈਂ ਜੇ ਨਾ ਘੂਰਾਂ ਤਾਂ ਜਮੀ।
ਹੋਰ ਭੈਣੇ ਦੇਖੀ ਮੈਂ ਤੈਨੂੰ ਦੱਸਾਂ, ਉਹ ਚਰਨੋਂ ਦੱਸਦੀ ਦੀ, ਕਹਿੰਦੀ ਸਾਰੇ ਟੱਬਰ ਨੂੰ ਪਾਤੀਆਂ ਗੋਲੀਆਂ, ਜਿੰਨੀਆਂ ਟੂਮਾਂ ਤੀ ਨਾਲੇ ਪੈਸੇ ਦੀ ਸਾਰਾ ਕੁਛ ਹੂੰਝ ਕੇ ਲੈ ਗਈ।
ਹਾਂ, ਦੇਖ ਲਾ ਫਿਰ।
ਹੋਰ ਸਾਰੇ ਟੱਬਰ ਦਾ ਮੂੰਹ ਇਹੀ ਇੰਨਾ ਖੋਇਆ ਪਿਆ ਬਿੱਲੀ ਜਿੰਨਾ ਕੁ, ਮਤਲਬ ਬਲਾਈ ਰੋਈ ਜਾਂਦਾ ਟੱਬਰ, ਇੱਕੇ ਕੁੜੀ ਸੀ ਲੈ ਦੇ ਕੇ।
ਫੇਰ ਫੇਰ ਜੇ ਮੈਂ ਕਹਿੰਦੀ ਜੇ ਕਿਤੇ ਇਹਨੇ ਇਹ ਕੰਮ ਕਰ ਲਿਆ, ਸਾਡੇ ਨਾਲ ਤਾਂ ਫਾਹਾ ਲੈ ਜੂ।
ਨੀ ਇਹੀ ਜੀ ਕਾਹਨੂੰ ਆ, ਤੂੰ ਤਾਂ ਹੋਰੇ ਕਿਸੇ ਪਾਸੇ ਲੈ ਜਾਨੀ ਆ।
ਹਾਂ, ਤਾਂ ਹੀ ਡਰਦੀ ਆ ਮੈਂ, ਤਾਂ ਹੀ ਤੈਨੂੰ ਮੈਂ ਕਹਿੰਦੀ ਆ।
ਹਾਂ ਤੂੰ ਤਾਂ ਬਸ, ਤੂੰ ਤਾਂ ਹੋਰੇ ਗੱਲਾਂ ਬਾੜ ਲੈਨੀ ਆ, ਪਤਾ ਨੀ ਕੀ ਜੀ ਸੋਚਣੀ ਆ ਤੇਰੀ। ਹੋਰ ਮੈਂ ਚੱਲ ਮੂਲੀਆਂ ਪੱਟ ਲਾਨੀ ਆ ਤੇ ਇੱਥੋਂ ਹੀ ਸਾਗ ਲੈ ਲੂੰ ਭੋਰਾ। ਨੀ ਕੀ ਬੁੜ ਬੁੜ ਕਰੀ ਜਾਨੀ ਆ ਨੀ ਬਲਜੀਤ?
ਕੁਛ ਨੀ ਕਹਿੰਦੀ ਮੈਂ ਤਾਂ, ਆਹ ਵਿੱਚ ਹਾਲ ਜੀ ਤੋੜ ਕੇ ਦਿੰਦੀ ਆ ਤੈਨੂੰ। ਆ ਜਾ ਬੜੀ ਜਲਦੀ ਕਰ ਤੋੜ ਕੇ।
ਮੈਂ ਕਹਿੰਦੀ ਸੀ ਮੈਂ ਤਾਂ ਮੂਲੀਆਂ ਤੋੜ ਲੈਣੇ, ਤੂੰ ਤੋੜ ਲਾ ਸਾਗ, ਤੇਰੀ ਹੀ ਲੈ ਜੂ ਕੌਲਾ ਸਾਗ ਦਾ।
ਆ ਜਾ, ਮੈਂ ਤੋੜਤਾ ਸਾਗ, ਆ ਜਾ, ਮੇਰੇ ਲਈ ਜੀ ਕੋਈ।
ਹੋਰ ਤੇਰੀ ਹੀ ਲੈ ਜੂੰਗੀ, ਤਾਂ ਹੀ ਤਾਂ ਕਹਿੰਦੀ ਆ।
ਠੀਕ ਆ, ਤੋੜ ਲੈ। ਮੈਂ ਉਹ ਕਿਹੜਾ ਆਖੇ ਲੱਗੂਗੀ ਧਰਨ ਨੂੰ, ਮੇਰੇ ਤਾਂ ਹੱਥ ਤੇ ਦੁਖਦਾਗਾ।
ਤੂੰ ਨਹੀਂ, ਤੇਰਾ ਤਾਂ ਦੁਖਦਾ ਹੀ ਰਹਿੰਦਾ ਬਾਹਲਾ, ਤੂੰ ਤਾਂ ਸੱਚੀ ਗੱਲ ਆ ਬਾਹਲੀ ਉਹ ਕਰਦੀ ਆ, ਇੰਨਾ ਵੀ ਨਾ ਕਰਿਆ ਕਰ। ਆਹ ਹਲੋਂ ਵੀ ਇੰਨੀ ਵਧੀਆ ਖੜੀ ਆ ਹਨਾ, ਇਹ ਨਾ ਤੋੜਨਾ, ਇੱਕ ਦਿਨ ਭੁਰਜੀ ਬਣਾ ਲੂੰਗੀ।
ਆਹੋ, ਬਥੇਰੀ ਖੜੀ ਆ ਹਾਲ। ਹਾਏ ਵੇ ਰੱਬਾ, ਨੀ ਕੀ ਕੀ ਤੋੜਨਾ, ਤੂੰ ਜਲਦੀ ਕਰ ਅੜੀਏ। ਆਹੋ, ਸਾਡੇ ਆ ਗਿਆ ਮੱਚ ਮੱਚ ਡਿੱਗੂ ਜੇ ਆ ਗਿਆ ਤਾਂ, ਉਹਦਾ ਕੋਈ ਪਤਾ ਨਹੀਂ ਆ ਗਿਆ।
ਤੂੰ ਤਾਂ ਉਹੀ ਗੱਲ ਪੈਂਦੀ ਰਹਿਣੀ ਆ, ਕਿਧਰੇ ਨੀ ਮੱਚ ਮੱਚ ਡਿੱਗਦਾ।
ਆਹੋ, ਜੇ ਆ ਗਿਆ ਤਾਂ ਮੈਨੂੰ ਤੈਨੂੰ ਪਤਾ ਹੀ ਆ ਫਿਰ ਉਹਦੇ ਸੁਭਾਅ ਦਾ।
ਸੱਚੀ ਗੱਲ, ਉਹ ਤਾਂ ਗੱਲ ਤੇਰੀ ਠੀਕ ਆ।
ਹਾਂ, ਉਹ ਤਾਂ ਇਹੀ ਕਹੂਗਾ ਕਿੱਧਰ ਭਾਗੀ ਤੂੰ, ਫੇਰ ਦਿੰਦਾ ਫਿਰੂਗਾ ਫਿਰ।
ਚੱਲ ਭੈਣੇ ਬਸ ਬਹੁਤਾ ਮੈਨੂੰ ਤਾਂ ਇੰਨੀਆਂ ਕਮੂਲੀਆਂ।
ਹੈਂ, ਬਥੇਰਾ ਐਂ ਕਰਨੀ ਕੁਛ ਤਾਂ ਹੈਗਾ ਇੰਨਾ ਕੁ ਚੀਰਨੀ ਕੁ, ਉੱਥੋਂ ਕੁਛ ਬਾਥੂ ਤੋੜਨਾ, ਕੁਛ ਆਪਣੇ ਪਾਲਕ ਤੋੜਦਾ, ਬਸ ਕਰ ਸਾਗ ਬਥੇਰਾ।
ਹਾਂ ਹਾਂ ਚੱਲ ਠੀਕ ਆ, ਚੱਲੀਏ।
ਕੁਛ ਉਹ ਪਿਆ ਗਾ ਉਹ ਚ ਕੱਪੜੇ ਚ।
ਹੋਰ ਆ ਜਾ ਨੀ, ਆ ਜਾ।
ਚੱਲ।
ਪਤਾ ਨਹੀਂ ਬਸ ਹੁਣ ਕਿੱਥੇ ਚੱਲੀ ਆ?
ਦੁਕਾਨ ਤੇ ਜਾਂਦੀ ਵੀਰੇ, ਮੈਂ ਆਪ ਹੀ ਜਾਂਦੀ ਹਾਂ।
ਕਿਹਨੇ ਭੇਜਿਆ? ਮੇਰੇ ਹੱਥ 'ਚ ਕੀ ਆ?
ਪੈਸੇ ਆ,
ਉਰੇ ਫੜਾ। ਕਿਹਨੇ ਫੜਾਇਆ ਇਹ?
ਇਹ ਤਾਂ ਮੈਂ ਹੀ ਲੱਤੇ ਵੀਰੇ ਘਰੋਂ।
ਕਿੱਥੋਂ ਲੈਤੇ ਆ? ਅੱਛਾ, ਹੁਣ ਚੋਰੀ ਚੱਕਣ ਲੱਗ ਗਈ ਪੈਸੇ। ਉਰੇ ਫੜਾ ਇਹ।
ਚੋਰੀ ਨਹੀਂ।
ਕੀ ਲੈ ਕੇ ਆਉਣਾ ਸੀ?
ਖਾਣ ਨੂੰ ਲੈ ਕੇ ਆਉਣਾ ਸੀ ਕੁਛ।
ਵਾਹ, ਘਰੋਂ ਚੋਰੀ ਪੈਸੇ ਚੱਕ ਕੇ ਖਾਣ ਨੂੰ।
ਹੁਣ ਤਾਂ ਤੁਸੀਂ ਨਹੀਂ ਦਿੰਦੇ ਹੈਗੇ।
ਕਿਉਂ, ਤੂੰ ਭੁੱਖੀ ਮਰਦੀ ਆ ਘਰੇ?
ਮੰਮੀ ਘਰੇ ਹੈ ਨਹੀਂ ਸੀ, ਉਹ ਸਾਗ ਤੋੜਨ ਗਈ ਆ, ਮੈਂ ਤਾਂ ਹੀ ਦੁਕਾਨ ਤੇ ਆ ਗਈ।
ਅੱਛਾ, ਜੇ ਮੰਮੀ ਘਰੇ ਨਹੀਂ ਤਾਂ ਘਰੋਂ ਚੋਰੀ ਕਰ ਲੋ।
ਚੋਰੀ ਨਹੀਂ ਕੀਤੇ ਹੈਗੇ, ਇਹਦਾ 10 ਰੁਪਏ ਉੱਥੇ ਪਏ ਸੀ, ਮੈਂ ਲੈ ਆਈ।
ਲੈ ਆਈ। ਚੱਲ ਮੰਮੀ ਨੂੰ ਦੱਸਦਾ ਮੈਂ ਵੀ ਘਰੋਂ ਚੋਰੀ ਕਰਕੇ ਚੱਲਦੀ ਆ।
ਹਾਏ, 10 ਰੁਪਏ ਆ।
ਸਾਰਾ ਸੁੰਨਾ ਘਰ ਛੱਡ ਕੇ ਪਤਾ ਨਹੀਂ ਕਿੱਧਰ ਨਿਕਲ ਗਈ, ਕਿਹੜਾ ਵੇਲਾ ਹੋ ਗਿਆ ਨਿਕਲੀ ਨੂੰ। ਸਾਰੇ ਦੇਖ ਲਈ, ਕਿਤੇ ਆਂਦੀ ਨਹੀਂ ਮੈਨੂੰ। ਫਿਰ ਕਹਿੰਦਾ ਬੋਲਦੀ ਆ, ਫਿਰ ਮੈਨੂੰ ਉਹ ਵੀ ਲੱਗ ਜਾਂਦਾ ਕਰਨ, ਤੂੰ ਕੁੜੀ ਨੂੰ ਘੂਰਿਆ ਨਾ ਕਰ, ਆਂਡਰਾਂ ਗੁਆਂਢਰਾਂ ਦੀ।
ਮੰਮੀ ਆ ਕਿੱਥੇ ਸੀਗੀ ਤੂੰ?
ਲੈ ਆ ਗਈ ਇਹ ਮਹਾਰਾਣੀ, ਪਹਿਲਾਂ ਕਿੱਥੇ ਸੀ ਤੂੰ?
ਦੁਕਾਨ ਤੇ।
ਇਹ ਦੁਕਾਨ ਤੋਂ ਇਧਰੋਂ ਫੜ ਕੇ ਲੈਂਦੀ ਆ, ਕੋਲੇ ਪੈਸੇ ਸੀ, ਘਰੋਂ ਚੋਰੀ ਚੱਕ ਲੈਂਦੀ ਆ। ਫੜ ਇਹਨੂੰ ਮੰਮੀ।
ਚੋਰੀ ਵੀ ਕਰਨ ਲੱਗੀ ਤੂੰ? ਨਹੀਂ
ਆਏ, ਚੋਰੀ ਨਹੀਂ ਚੱਕੇ।
ਇਹਦੇ ਤੇ ਲਾਇਆ ਕਰੋ ਪਹਿਲਾਂ ਤਾਂ।
ਨਾ ਹੋਰ ਕੀ ਆ? ਹੋਰ ਹੋਰ ਕੀ ਆ? ਹੋਰ ਕੀ ਆ? ਹੋਰ ਕੀ ਆ? ਹੋਰ ਕੀ? ਹੋਰ ਕੀ? ਹੋਰ ਕੀ? ਆਪਣੇ ਬਾਨੇ ਨੂੰ ਅੰਦਰ ਲੈ ਕੇ ਜਾ। ਨਾ ਚੋਰੀ ਤਾਂ ਹੈਗੀ, ਹੋਰ ਕੀ ਆ?
ਹਾਏ, ਚੋਰੀ ਨਹੀਂ ਕੀਤੀ ਨਾ, ਮੇਰੇ ਕੋਲ 10 ਰੁਪਏ ਹੈਗੇ।
ਨਾ ਤੂੰ 10 ਰੁਪਏ ਕਿੱਥੋਂ ਲੈ ਲੈਣੀ? ਤੂੰ ਕਿੱਥੋਂ ਲੈ ਲੈਣੀ? ਕਿੱਥੋਂ ਲੈ ਤੂੰ 10 ਰੁਪਏ ਹੈ? ਕਿੱਥੋਂ ਲੈ ਲੈਣੀ?
ਡੈਡੀ ਨੇ ਦਿੱਤੇ ਸੀ ਮੈਨੂੰ।
ਬਾਹਰ ਲਾ ਕੇ ਜਾਇਆ ਕਰੋ ਮੰਮੀ ਇਹ।
ਆਹ ਦੇਖ ਲੈ, ਤੇਰੇ ਪਿਓ ਦੇ ਸਿਆਪੇ ਛੱਡੋ ਨਾ, ਉਹ ਦੇ ਕੇ ਗਏ ਨੂੰ 10 ਰੁਪਏ ਦੇ ਲਾ। ਆ ਜਾਣ ਤਾਂ ਕਰਦੀ ਉਹਦੇ ਨਾਲ ਗੱਲ।
ਡੈਡੀ ਤਾਂ ਬਾਅਦ ਫਿਰ ਇਹ ਖਾ ਲੈਂਦਾ।
ਮਾਂ ਬੜੇ ਤੂੰ
ਤੇ ਮੰਮੀ ਦੋ ਥੱਪੜ ਲਾ, ਫੇਰ ਪਤਾ ਲੱਗੂ ਉਹਨੂੰ।
ਬਚਾ ਲਓ, ਕੋਈ ਆਈ ਮੰਮੀ।
ਨਾਲ ਤੇਰੇ ਦੋ ਥੱਪੜ ਹੋਰ ਲਾਉਣੇ ਚਾਹੀਦੇ ਆ ਤੈਨੂੰ ਤਾਂ।
ਗਾਲ ਘੁੱਟ ਦੋ ਗਾਲ। ਫੇਰ ਉਹ ਡਾ ਲੱਗੀ ਆ।
ਮੰਮੀ ਹੁਣ ਇਹਨੂੰ ਕੱਲੀ ਨੂੰ ਛੱਡ ਕੇ ਜਾਈ।
ਨਾ ਤੈਨੂੰ ਕੀ, ਤੂੰ ਕਿੱਥੇ ਸੀ ਵੇ?
ਮੈਂ ਤਾਂ ਇਧਰੋਂ ਹੁੰਦਾ ਸੀਗਾ ਸਣੀ ਕੇ ਘਰੋਂ।
ਤੂੰ ਵੀ ਟਾਈਆਂ ਫੇਰੇ ਤਾਂ ਨਾ, ਤੇਰੀ ਵੀ ਕਰਨੀ ਪਊ ਸਭ ਕੁਝ ਮੈਨੂੰ।
ਸਣੀ ਕੇ ਘਰੋਂ ਆਉਂਦਾ ਸੀ, ਇਹਨੂੰ ਮੈਂ ਦੇਖ ਲਿਆ ਉੱਥੇ ਰਾਹ ਚ ਆਉਂਦੀ ਨੂੰ, ਇਹ ਤਾਂ ਚੋਰੀ ਚੋਰੀ ਜਾਂਦੀ ਸੀ ਇਹ।
ਦੇਖ ਲਿਆ, ਮੈਂ ਦੇਖ ਲਿਆ। ਨਾ ਜਦੋਂ ਤੈਨੂੰ ਪਤਾ ਮੇਰੀ ਮਾਂ ਘਰੇ ਨਹੀਂ ਹੈਗੀ, ਮੈਂ ਮਾੜਾ ਮੋਟਾ ਘਰੇ ਗੇੜਾ ਮਾਰਨਾ।
ਮੈਨੂੰ ਕੀ ਪਤਾ ਤੂੰ ਪੰਜਾਬੜੀ ਆ ਗਈ ਇਹਨੂੰ ਛੱਡ ਕੇ ਘਰੇ।
ਕਹਿੰਦਾ ਸ਼ੁਕਰ ਕਰ 10 ਰੁਪਏ ਤੱਕ ਨਾ ਵੱਡੀ ਕੋਈ ਚੋਰੀ ਨਾ ਕਰ ਲਈ। ਤੂੰ ਤੁਰ ਜਾ ਤੂੰ, ਨਹੀਂ ਤਾਂ ਤੁਰ ਜਾ, ਤੁਰ ਜਾ, ਵਗ ਜਾ, ਵਗ ਜਾ ਤੂੰ।
ਡੈਡੀ ਨੇ ਦਿੱਤੇ।
ਕੰਮ ਨੂੰ ਤੇਰੇ ਬਿਮਾਰੀ ਪੈਂਦੀ ਆ ਤੇਰੇ।